ਸਿੱਖ ਨੌਜਵਾਨੀ ਨੂੰ ਮੁੜ ਤੋਂ ਦਸਤਾਰਾਂ ਸਜਾਉਣ ਨੂੰ ਲੈ ਕੇ, ਦਸਤਾਰਾਂ ਸਿਰਾਂ ਦੇ ਉੱਪਰ ਬੰਨ੍ਹਣ ਨੂੰ ਲੈ ਕੇ, ਪ੍ਰੇਰਿਤ ਕਰਨ ਨੂੰ ਲੈ ਕੇ ਇੱਕ ਖਾਸ ਤੌਰ ਤੇ ਕੈਂਪ ਲਗਾਇਆ ਜਾਂਦਾ।
ਕੋਟਾਨ ਕੋਟਾਨ ਸ਼ੁਕਰਾਨਾ ਹੈ ਸਾਕਾ ਸਰਹੰਦ ਦੇ ਸ਼ਹੀਦਾਂ ਦਾ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ। ਇਹ ਉਹਨਾਂ ਦੀ ਕਿਰਪਾ ਹੈ, ਉਹਨਾਂ ਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਸੇਵਾ ਵੀ ਗੁਰੂ ਸਾਹਿਬਾਨਾਂ ਦੀ ਕਿਰਪਾ ਦੇ ਨਾਲ, ਸ਼ਹੀਦਾਂ ਦੀ ਕਿਰਪਾ ਦੇ ਨਾਲ ਹੀ ਹੁੰਦੀ ਹੈ। ਇਸ ਦਸਤਾਰ ਕੈਂਪ ਦੇ ਰਾਹੀਂ ਸੇਵਾ ਕਰਨ ਦਾ ਸ਼੍ਰੋਮਣੀ akali dal ਦਾ ਇੱਕੋ ਮਕਸਦ ਹੈ ਕਿ ਕੁਰਾਹੇ ਪਏ ਹੋਏ ਨੌਜਵਾਨਾਂ ਨੂੰ ਆਪਣੇ ਵਿਰਸੇ ਵੱਲ ਮੋੜਨਾ, ਗੁਰੂ ਸਾਹਿਬਾਨ ਦੇ ਦਿੱਤੀ ਹੋਈ ਸਿਰ ਦਾ ਤਾਜ ਦਸਤਾਰ ਸਜਾਉਣ ਵੱਲ ਮੋੜਨਾ। ਕਿ ਜਿਸ ਤਰ੍ਹਾਂ ਆਹ ਦੇਖੋ ਹੁਣ ਨੌਜਵਾਨ ਬੱਚੀਆਂ ਨੇ, ਇਹਨਾਂ ਦੇ ਵੀ ਦਮਾਲੇ ਸਜਾਉਣ ਦਾ ਮਤਲਬ ਮਨ ਕਰਦਾ, ਬੱਚੇ ਸਜਾ ਰਹੇ ਨੇ ਛੋਟੇ ਛੋਟੇ। ਸੋ ਇਸੇ ਤਰ੍ਹਾਂ ਨੌਜਵਾਨ ਬਹੁਤ ਨੇ, ਇਖਲਾਕ ਵੀ ਕਰਦੇ ਨੇ। ਬਹੁਤ ਨੌਜਵਾਨ ਨੇ ਇੱਥੇ ਜਿਹੜੇ ਪ੍ਰਣ ਲੈ ਕੇ ਜਾਂਦੇ ਨੇ ਕਿ ਅਸੀਂ ਕੇਵਲ ਦਸਤਾਰ ਨਹੀਂ ਪੱਕੀ ਸਜਾਉਣੀ ਸ਼ੁਰੂ ਕਰਾਂਗੇ, ਅਸੀਂ ਕੇਸ ਵੀ ਰੱਖਾਂਗੇ, ਦਾੜ੍ਹੇ ਵੀ ਪ੍ਰਕਾਸ਼ ਕਰਾਂਗੇ।
ShriFatehgarhSahib ਦੀ ਧਰਤੀ ਦੇ ਉੱਪਰ 3 ਰੋਜ਼ਾ ਸ਼ਹੀਦੀ ਜੋੜ ਮੇਲ ਚੱਲ ਰਿਹਾ ਤੇ ਇਸ ਦੇ ਵਿੱਚ ਸ਼੍ਰੋਮਣੀ akali dal ਦੇ ਵੱਲੋਂ, ਯੂਥ akali dal ਦੇ ਵੱਲੋਂ ਸਿੱਖ ਨੌਜਵਾਨੀ ਨੂੰ ਮੁੜ ਤੋਂ ਦਸਤਾਰਾਂ ਸਜਾਉਣ ਨੂੰ ਲੈ ਕੇ, ਜਿਹੜਾ ਦਸਤਾਰਾਂ ਜਿਹੜੀਆਂ ਸਿਰਾਂ ਦੇ ਉੱਪਰ ਬੰਨ੍ਹਣ ਨੂੰ ਲੈ ਕੇ, ਪ੍ਰੇਰਿਤ ਕਰਨ ਨੂੰ ਲੈ ਕੇ ਇੱਕ ਖਾਸ ਤੌਰ ਤੇ ਕੈਂਪ ਲਗਾਇਆ ਜਾਂਦਾ। ਹਾਲਾਂਕਿ ਪਿਛਲੇ ਕਈ ਸਾਲਾਂ ਤੋਂ ਇਹ ਜਿਹੜੀ ਮੁਹਿੰਮ ਆ ਯੂਥ akali dal ਦੇ ਪ੍ਰਧਾਨ SarabjeetSinghJhinjer ਹੋਣਾਂ ਨੇ ਛੇੜੀ ਹੋਈ ਆ, ਭਾਵੇਂ ਅਨੰਦਪੁਰ ਸਾਹਿਬ ਦੀ ਧਰਤੀ ਹੋਵੇ ਜਾਂ ਵੱਖ-ਵੱਖ ਇਤਿਹਾਸਕ ਦਿਹਾੜਿਆਂ ਦੇ ਉੱਪਰ ਜਿਹੜਾ ਇਸੇ ਤਰੀਕੇ ਕੈਂਪ ਲਾਏ ਜਾਂਦੇ ਨੇ। ਤੇ ਅੱਜ ਮੇਰੀ ਦਸਤਾਰ ਮੇਰੀ ਸ਼ਾਨ ਦਾ ਜਿਹੜਾ ਕੈਂਪ ਆ ShriFatehgarhSahib ਦੀ ਧਰਤੀ ਦੇ ਉੱਪਰ ਲਗਾਇਆ ਗਿਆ। ਝਿੰਜਰ ਸਾਹਿਬ, ਕਿਸ ਤਰੀਕੇ ਦੇਖਦੇ ਹੋ ਅੱਜ ਇਸੇ ਧਰਤੀ ਦੇ ਉੱਪਰ, ਹਾਲਾਂਕਿ ਉਸ ਹਕੂਮਤ ਦੀ, ਜ਼ਾਲਮ ਹਕੂਮਤ ਦੀ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੇ ਈਨ ਨਹੀਂ ਮੰਨੀ ਸੀ, ਆਪਣਾ ਧਰਮ ਦੇ ਉੱਪਰ ਅੜੇ ਰਹੇ ਸੀ, ਤੁਸੀਂ ਨੌਜਵਾਨੀ ਨੂੰ ਆਪਣੇ ਧਰਮ ਦੇ ਵੱਲ ਅੜ ਕੇ ਰਹਿਣ, ਦਸਤਾਰਾਂ ਸਜਾਉਣ ਦੇ ਲਈ ਜਿਹੜਾ ਅਪੀਲ ਕਰ ਰਹੇ ਹੋ, ਕੈਂਪ ਲਾ ਰਹੇ ਹੋ?
ਦੇਖੋ, ਇਹ ਕੋਟਾਨ ਕੋਟਾਨ ਸ਼ੁਕਰਾਨਾ ਹੈ ਸਾਕਾ ਸਰਹੰਦ ਦੇ ਸ਼ਹੀਦਾਂ ਦਾ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ। ਇਹ ਉਹਨਾਂ ਦੀ ਕਿਰਪਾ ਹੈ, ਉਹਨਾਂ ਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਸੇਵਾ ਵੀ ਗੁਰੂ ਸਾਹਿਬਾਨਾਂ ਦੀ ਕਿਰਪਾ ਦੇ ਨਾਲ, ਸ਼ਹੀਦਾਂ ਦੀ ਕਿਰਪਾ ਦੇ ਨਾਲ ਹੀ ਹੁੰਦੀ ਹੈ। ਸੋ ਉਹਨਾਂ ਨੇ ਕਿਰਪਾ ਕੀਤੀ ਆ। ਇਸ ਲਾਸਾਨੀ ਸ਼ਹਾਦਤ ਦੇ 11, 12, 13 ਪੋਹ 3 ਦਿਨ ਉਰੇ ਦੀਵਾਨ ਚੱਲਦੇ ਨੇ। 11 ਤੇ 12 ਪੋਹ ਸੂਬੇ ਦੀ ਕਚਹਿਰੀ ਦੇ ਵਿੱਚ ਪਹਿਲੀ 11 ਪੋਹ ਨੂੰ ਪੇਸ਼ੀ ਹੁੰਦੀ ਆ, ਦੂਜੀ 12 ਪੋਹ ਨੂੰ ਪੇਸ਼ੀ ਹੁੰਦੀ ਆ, 13 ਪੋਹ ਨੂੰ ਨੀਹਾਂ ਵਿੱਚ ਚਿਣ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾਂਦਾ। 11 ਤੇ 12 ਪੋਹ ਨੂੰ ਲਗਾਤਾਰ ਤੀਜਾ ਸਾਲ ਹੋ ਗਿਆ ਸ਼੍ਰੋਮਣੀ akali dal ਯੂਥ ਵਿੰਗ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਮਣੀ akali dal, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਥੇ ਦਸਤਾਰ ਕੈਂਪ ਲਗਾਇਆ ਜਾਂਦਾ। ਇਸ ਦਸਤਾਰ ਕੈਂਪ ਦੇ ਰਾਹੀਂ ਸੇਵਾ ਕਰਨ ਦਾ ਸ਼੍ਰੋਮਣੀ akali dal ਦਾ ਇੱਕੋ ਮਕਸਦ ਹੈ ਕਿ ਕੁਰਾਹੇ ਪਏ ਹੋਏ ਨੌਜਵਾਨਾਂ ਨੂੰ ਆਪਣੇ ਵਿਰਸੇ ਵੱਲ ਮੋੜਨਾ, ਗੁਰੂ ਸਾਹਿਬਾਨ ਦੇ ਦਿੱਤੀ ਹੋਈ ਸਿਰ ਦਾ ਤਾਜ ਦਸਤਾਰ ਸਜਾਉਣ ਵੱਲ ਮੋੜਨਾ, ਨਵੀਂ ਪੀੜ੍ਹੀ ਬੱਚਿਆਂ ਨੂੰ ਦਸਤਾਰ ਸਜਾ ਕੇ ਉਹਨਾਂ ਨੂੰ ਹੁਣ ਤੋਂ ਹੀ ਇੱਕ ਜਾਗ ਲਾ ਕੇ, ਇੱਕ ਚੰਗਿਆੜੀ ਲਾ ਕੇ ਉਹਨਾਂ ਨੂੰ ਇਸ ਰਸਤੇ ਤੇ ਲੀਹੇ ਪਾਉਣਾ। ਸੋ ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਆਹ ਦੇਖੋ ਹੁਣ ਨੌਜਵਾਨ ਬੱਚੀਆਂ ਨੇ, ਇਹਨਾਂ ਦੇ ਵੀ ਦਮਾਲੇ ਸਜਾਉਣ ਦਾ ਮਤਲਬ ਮਨ ਕਰਦਾ, ਬੱਚੇ ਸਜਾ ਰਹੇ ਨੇ ਛੋਟੇ ਛੋਟੇ।
ਹੂੰ ਹੂੰ ਹੂੰ
ਸੋ ਇਸੇ ਤਰ੍ਹਾਂ ਨੌਜਵਾਨ ਬਹੁਤ ਨੇ, ਇਖਲਾਕ ਵੀ ਕਰਦੇ ਨੇ।
ਹੂੰ
ਬਹੁਤ ਨੌਜਵਾਨ ਨੇ ਇੱਥੇ ਜਿਹੜੇ ਪ੍ਰਣ ਲੈ ਕੇ ਜਾਂਦੇ ਨੇ ਕਿ ਅਸੀਂ ਕੇਵਲ ਦਸਤਾਰ ਨਹੀਂ ਪੱਕੀ ਸਜਾਉਣੀ ਸ਼ੁਰੂ ਕਰਾਂਗੇ, ਅਸੀਂ ਕੇਸ ਵੀ ਰੱਖਾਂਗੇ, ਦਾੜੇ ਵੀ ਪ੍ਰਕਾਸ਼ ਕਰਾਂਗੇ।
ਹੂੰ ਹੂੰ
ਸੋ ਇਹ ਜਿਹੜੀ ਮੁਹਿੰਮ ਹੈ, ਮੈਂ ਸਮਝਦਾ ਕਿ ਮੇਰੀ ਦਸਤਾਰ ਮੇਰੀ ਸ਼ਾਨ ਦੇ ਰਾਹੀਂ ਕਿੰਨੇ ਹੀ ਸੈਂਕੜੇ ਮਤਲਬ ਨੌਜਵਾਨਾਂ ਨੇ ਜਿਹੜੀਆਂ ਦਸਤਾਰਾਂ, ਕੇਸ ਰੱਖਣੇ ਇਹ ਗੁਰੂ ਦੀ ਸ਼ੁਰੂ ਕਰ ਦਿੱਤੇ ਨੇ। ਗੁਰੂ ਦੀ ਕਿਰਪਾ, ਕੋਟਾਨ ਕੋਟਾਨ ਸ਼ੁਕਰਾਨਾ ਸ਼ਹੀਦਾਂ ਦਾ ਕਿ ਉਹ ਆਪ ਮਤਲਬ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਲਗਾਤਾਰ ਜਿੱਥੇ ਪੰਜਾਬ ਜਾਂ ਪੰਜਾਬ ਤੋਂ ਬਾਹਰ ਵੀ ਵੱਡੇ ਸਮਾਗਮਾਂ ਦੇ ਵਿੱਚ ਸੇਵਾ ਕਰਦਾ, ਉੱਥੇ ਫਤਿਹਗੜ੍ਹ ਸਾਹਿਬ ਵੀ ਇਹ ਸੇਵਾ ਨਿਰੰਤਰ ਜਾਰੀ ਹੈ।
ਝਿੰਜਰ ਸਾਹਿਬ, ਇਸ ਧਰਤੀ ਦੇ ਉੱਪਰ ਜ਼ਾਲਮ ਹਕੂਮਤ ਦੀ ਈਨ ਨਹੀਂ ਮੰਨੀ ਸੀ ਜੋ ਛੋਟੇ ਸਾਹਿਬਜ਼ਾਦਿਆਂ ਨੇ ਆਪਣਾ ਧਰਮ ਦੇ ਉੱਪਰ ਅੜ ਕੇ ਰਹਿੰਦੇ ਨੇ। ਤੁਸੀਂ ਪਿਛਲੇ 2-3 ਸਾਲ ਤੋਂ ਜਿਹੜੀ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਛੇੜੀ ਹੋਈ ਆ, ਹਾਲਾਂਕਿ ਇਸ ਮੁਹਿੰਮ ਨੂੰ ਹੰਗਾਰਾ ਬਹੁਤ ਮਿਲ ਰਿਹਾ, ਪਿਆਰ ਮਿਲ ਰਿਹਾ, ਆਪਣੇ ਆਪ ਨੂੰ ਸੁਭਾਗਾ ਮਹਿਸੂਸ ਕਰਦੇ ਹੋ ਕਿ ਸਾਹਿਬਜ਼ਾਦਿਆਂ ਦੀਆਂ ਪੈੜਾਂ ਦੇ ਉੱਪਰ ਆਪਣੇ ਆਪ ਨੂੰ ਤੋਰਨ ਦੀ, ਜਿਹੜੀ ਨੌਜਵਾਨੀ ਨੂੰ ਤੋਰਨ ਦੀ ਕੋਸ਼ਿਸ਼ ਕਰ ਰਹੇ ਹੋ?
ਬਿਲਕੁਲ, ਦੇਖੋ ਇਹ ਤਾਂ ਸ਼ੁਕਰਾਨਾ ਤਾਂ ਹੈ ਹੀ ਆ ਗੁਰੂ ਸਾਹਿਬ ਦਾ, ਕੋਟਾਨ ਕੋਟਾਨ ਧੰਨਵਾਦ ਤਾਂ ਗੁਰੂ ਸਾਹਿਬ ਦਾ ਹੈ ਹੀ ਆ, ਸ਼ਹੀਦਾਂ ਦਾ ਹੈ ਹੀ ਆ। ਬੰਦੇ ਦੇ ਵਿੱਚ ਹਿੰਮਤ ਥੋੜਾ ਇੰਨੀ।
ਹੂੰ
ਜੇ ਤੁਸੀਂ ਕਹੋ ਵੀ ਇੱਥੇ ਦਸਤਾਰ ਕੈਂਪ ਚਲਾਉਣੇ, ਦਸਤਾਰਾਂ ਸਜਾਉਣੀਆਂ, ਹੁਣ ਇਹ ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਕਿ ਨਿਗਾਹ ਇੱਧਰ ਘੁਮਾਇਓ।
ਹੂੰ
ਹੁਣ ਇਹ ਲਾਈਨ ਇਸੇ ਤਰ੍ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਿਰੰਤਰ ਜਾਰੀ ਰਹਿੰਦੀ ਹੈ। ਉਹ ਲੰਬੀ ਲਾਈਨ ਜਿਹੜੀ ਲੱਗੀ ਹੋਈ ਆ ਨੌਜਵਾਨਾਂ ਦੀ, ਬੱਚਿਆਂ ਦੀ, ਬੀਬੀਆਂ ਦੀ, ਇਹ ਲਾਈਨ ਉਹ ਕਾਪੀ ਤੇ ਨੌਜਵਾਨ ਨਾਮ ਲਿਖ ਰਿਹਾ, ਨੰਬਰ ਲਿਖ ਰਿਹਾ। ਸੋ ਇਹ ਗਿਣਤੀਆਂ ਮਿਣਤੀਆਂ ਤੋਂ ਬਾਹਰ ਆ ਗੱਲ।
ਹੂੰ
ਜੇ ਆਪਾਂ ਕਹੀਏ ਵੀ ਕਿੰਨੀਆਂ ਦਸਤਾਰਾਂ ਲੱਗੀਆਂ, ਇਹ ਵੀ ਕੋਈ ਹਿਸਾਬ ਗਿਣਤੀ ਤੋਂ ਬਾਹਰ ਆ।
ਗਿਣਤੀਆਂ ਨਹੀਂ,
ਅਸੀਂ ਤਾਂ ਜਿਹੜੀ ਦਸਤਾਰਾਂ ਇਕੱਠੀਆਂ ਕਰਦੇ ਆ, ਪਹਿਲਾਂ ਜਿਹੜੇ ਥਾਨ ਇਕੱਠੇ ਕਰਦੇ ਆ, ਜਿਹੜੀ ਸੇਵਾ ਇਕੱਠੀ ਕਰਦੇ ਆ, ਉਹ ਕਰਦੇ ਹੀ ਕਰਦੇ ਆ। ਉਸ ਤੋਂ ਬਾਅਦ ਹੋਰ ਬਹੁਤ ਜਿਹੜੇ ਵਿੱਚ ਲਿਫਾਫੇ ਥਾਨ ਆਉਂਦੇ ਰਹਿੰਦੇ ਨੇ, ਸੰਗਤ ਸੇਵਾ ਕਰਦੀ ਰਹਿੰਦੀ ਹੈ।
ਸੰਗਤ ਸੇਵਾ ਕਰਦੀ ਹੈ।
ਤਾਂ ਮੈਂ ਕਹਿੰਦਾ ਵੀ ਇੱਥੇ ਵੀ ਇਹ ਸੇਵਾ ਦਾ ਜਿਹੜਾ ਇਹ ਉਹਦੀ ਆਸਰੇ ਤੋਂ ਬਿਨਾਂ ਨਹੀਂ ਹੋ ਸਕਦਾ, ਇਹ ਗਿਣਤੀਆਂ ਮਿਣਤੀਆਂ ਤੋਂ ਬਾਹਰ ਦੀ ਗੱਲ ਹੈ।
ਨੌਜਵਾਨੀ ਆ ਕੇ ਇਹ ਪ੍ਰਣ ਲੈ ਕੇ ਜਾਂਦੀ ਹੈ ਕਿ ਮੁੜ ਤੋਂ ਸਿਰਾਂ ਦੇ ਉੱਪਰ ਪੱਕੀਆਂ ਦਸਤਾਰਾਂ ਸਜਾਵਾਂਗੇ।
ਹਾਂ, ਤੁਸੀਂ ਥੋੜਾ ਟਾਈਮ ਰੁਕੋ, ਤੁਹਾਨੂੰ ਨੌਜਵਾਨ ਆਪ ਬੋਲਣਗੇ ਇੱਥੇ।
ਹੂੰ
ਤੇ ਨਾ ਇਹ ਦਿਨ ਇਦਾਂ ਦਾ ਜਾਂ ਸਥਾਨ ਇਦਾਂ ਦਾ, ਇੱਥੇ ਫਿਰ ਉਹ ਭਾਣਾ ਵੀ ਵਰਤਦਾ।
ਹੂੰ
ਫਿਰ ਮੈਂ ਸਮਝਦਾ ਕਿ ਕਲਾ ਵਰਤਦੀ ਆ ਕਿ ਜਦੋਂ ਇੱਥੋਂ ਸਜਾ ਕੇ ਕੋਈ ਜਾਂਦਾ, ਫਿਰ ਉਹਦੇ 'ਚ ਸਪਿਰਿਟ ਆਉਂਦੀ ਆ ਕਿ ਯਾਰ ਗੁਰੂ ਦੇ ਦਰ ਤੇ, ਸ਼ਹੀਦਾਂ ਦੇ ਦਰ ਤੇ ਨਤਮਸਤਕ ਹੋ ਕੇ ਦਸਤਾਰ ਬੰਨ੍ਹ ਗਿਆ, ਪੱਕੀ ਰੱਖੀਏ, ਲੈ ਕੇ ਜਾਏਗਾ, ਘਰੇ ਰੱਖੇਗਾ, ਇੱਕ ਵਾਰ ਬੰਨੇਗਾ, ਦੋ ਵਾਰ ਬੰਨੇਗਾ, ਰੰਗ ਚੜ੍ਹਦਾ ਚੜ੍ਹਦਾ ਚੜ੍ਹ ਜੂਗਾ।
ਕਲਾ ਵਰਤਦੀ ਹੈ। ਤੁਹਾਨੂੰ ਲੱਗਦਾ ਕਿ ਜਿਹੜੀ ਨੌਜਵਾਨੀ ਕਿਹਾ ਜਾਂਦਾ ਕਿ ਨਸ਼ੇ ਦੇ ਰਾਹ ਪੈ ਗਈ, ਇਸ ਤਰੀਕੇ ਦਸਤਾਰਾਂ ਸਜਾਉਣਗੇ, ਸਿੱਖੀ ਦੇ ਲੜ ਲੱਗਣਗੇ, ਮੁੜ ਤੋਂ ਉਹ ਵੀ ਜਿਹੜਾ ਬਾਣੀ ਦੇ ਰਾਹ ਪੈ ਜਾਣਗੇ?
ਦੇਖੋ, ਜੇ ਲੀਹੇ ਪਾਵਾਂਗੇ ਤਾਂ ਫਿਰ ਮੰਜ਼ਿਲ ਤਾਂ ਮਿਲੂਗੀ ਨਾ।
ਹੂੰ
ਪਹਿਲਾਂ ਤੁਰੀਏ, ਜੇ ਤੁਰਾਂਗੇ ਫਿਰ ਅੱਗੇ ਰਸਤੇ ਵੀ ਜਾਵਾਂਗੇ।
ਬਹੁਤ ਧੰਨਵਾਦ ਝਿੰਜਰ ਸਾਹਿਬ, ਇਸ ਨੌਜਵਾਨੀ ਨੂੰ ਚੰਗੇ ਰਾਹ ਪਾਉਣ ਦੇ ਲਈ।
ਤਾਂ ਬਿਲਕੁਲ ਇਸ ਵਕਤ ਯੂਥ akali dal ਦੇ ਪ੍ਰਧਾਨ SarabjeetSinghJhinjer ਹੋਣਾ ਦੇ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਕੋਈ ਗਿਣਤੀ ਜਾਂ ਮਿਣਤੀ ਨਹੀਂ ਹੈ ਕਿ ਕਿੰਨੀਆਂ ਦਸਤਾਰਾਂ ਇਹਨਾਂ ਦਿਨਾਂ ਦੇ ਵਿੱਚ ਨੌਜਵਾਨਾਂ ਦੇ ਸਿਰਾਂ ਦੇ ਉੱਪਰ ਸਜਾ ਦਿੰਦੇ ਨੇ। ਉਹਨਾਂ ਦੇ ਜਿਹੜੀ ਟੀਮ ਆ ਪੂਰੀ ਯੂਥ akali dal ਦੀ, ਮੇਰੀ ਦਸਤਾਰ ਮੇਰੀ ਸ਼ਾਨ ਜਿਹੜੀ ਇਹ ਮੁਹਿੰਮ ਛੇੜੀ ਹੋਈ ਆ, ਉਹ ਕਹਿੰਦੇ ਕਿ ਸਾਨੂੰ ਉਮੀਦ ਆ ਕਿ ਇਸ ਦੇ ਨਾਲ ਜਿਹੜੀ ਇਹ ਨੌਜਵਾਨੀ ਦੇ ਮੁੜ ਤੋਂ ਸਿਰਾਂ ਦੇ ਉੱਪਰ ਦਸਤਾਰਾਂ ਨਜ਼ਰ ਆਉਣ ਲੱਗਣਗੀਆਂ। ਤੇ ਉਹ ਕਹਿੰਦੇ ਨੇ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਜਿਹੜਾ ਇੱਥੇ ਚੜ੍ਹਦੀ ਕਲਾ ਦਾ ਜਿਹੜਾ ਸਾਰਾ ਵਰਤਾਰਾ ਹੈ ਵਰਤਦਾ, ਉਹ ਵੀ ਨਜ਼ਰ ਆਉਂਦਾ।